ਸ਼ੇਰਪੁਰ ਤੋਂ ਅੱਜ ਡੇਰਾ ਸੱਚਾ ਸੌਦਾ ਵਿਖੇ ਸਤਸੰਗ ਸੀਗੀ, ਉਹ ਸਤਸੰਗ ਜੀ ਜਾਣ ਰਹੇ ਸੀ, ਉਹਨੇ ਦੇਖਿਆ ਨਹੀਂ ਉੱਪਰ ਤੇ ਉਹਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜੀ।
ਉਧਰ ਹੈਵੀ ਸਵਾਰੀ ਵਾਸਤੇ ਬੰਦ ਕੀਤਾ ਹੋਇਆ, ਇਹਨੇ ਧਿਆਨ ਨਹੀਂ ਕੀਤਾ ਡਰਾਈਵਰ ਨੇ, ਉਹ ਬੀਮ ਦੇ ਵਿੱਚ ਬੱਸ ਮਾਰੀ, ਉਹਦੇ ਨਾਲ 28 ਕੁ ਸਵਾਰੀਆਂ ਜ਼ਖਮੀ ਹੋ ਗਈਆਂ।
ਬਰਨਾਲਾ ਤੋਂ ਡੇਰਾ ਸਿਰਸਾ ਸਤਸੰਗ ਲਈ ਜਾ ਰਹੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। 35 ਲੋਕ ਫੱਟੜ ਹੋ ਗਏ ਨੇ। ਜ਼ਖਮੀਆਂ ਨੂੰ ਬਰਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਬੱਸ ਦੇ ਵਿੱਚ ਸਵਾਰ ਸਾਰੇ ਵਿਅਕਤੀ ਡੇਰਾ ਸਿਰਸਾ ਦੇ ਪ੍ਰੇਮੀ ਸਨ, ਜੋ ਅੱਜ ਡੇਰਾ ਸਿਰਸਾ ਵਿੱਚ ਹੋਣ ਵਾਲੀ ਸਤਸੰਗ ਦੇ ਵਿੱਚ ਸ਼ਾਮਿਲ ਹੋਣ ਲਈ ਜਾ ਰਹੇ ਸਨ। ਸ਼ੇਰਪੁਰ ਤੋਂ ਬਰਨਾਲਾ ਜਾ ਰਹੇ ਸਨ। ਬਰਨਾਲਾ ਦੇ ਬੱਸ ਸਟੈਂਡ ਤੋਂ ਦਾਣਾ ਮੰਡੀ ਦੇ ਪਿਛਲੇ ਪਾਸੇ ਵਾਲੀ ਸੜਕ ਨੂੰ ਰੋਕਣ ਲਈ ਵੱਡੇ ਵੱਡੇ ਖੰਭੇ ਲਾਏ ਗਏ। ਵੱਡੇ ਵਾਹਨ ਇੱਥੋਂ ਨਿਕਲ ਨਹੀਂ ਸਕਦੇ ਸਨ, ਪਰ ਲਾਪਰਵਾਹੀ ਕਰਕੇ ਬੱਸ ਦੀ ਟੱਕਰ ਹੋ ਗਈ, ਜਿਸ ਕਰਕੇ ਲੋਕ ਜ਼ਖਮੀ ਹੋਏ ਨੇ।
ਅਸੀਂ ਬਲਾਕ ਸ਼ੇਰਪੁਰ ਹੈ ਜੀ ਸਾਡਾ। ਸ਼ੇਰਪੁਰ ਤੋਂ ਅੱਜ ਡੇਰਾ ਸੱਚਾ ਸੌਦਾ ਵਿਖੇ ਸਤਸੰਗ ਸੀਗੀ, ਉਹ ਸਤਸੰਗ ਜੀ ਜਾਣ ਰਹੇ ਸੀ। ਸ਼ੇਰ ਆਪਣੇ ਬਰਨਾਲੇ ਬੱਸ ਸਟੈਂਡ 'ਚੋਂ ਬੱਸ ਚੇਂਜ ਕੀਤੀ ਸੀ। ਪਹਿਲਾਂ ਬੱਸ ਛੋਟੀ ਸੀ, ਵੱਡੀ ਬੱਸ ਕੀਤੀ। ਉਹਨੇ ਡਰਾਈਵਰ ਨੇ ਮੰਡੀ ਵਾਲਾ ਜਾਂ ਵਾਇਆ ਮੰਡੀ ਰੋਡ ਪਾ ਲਿਆ। ਉੱਤੇ ਮੰਡੀ ਦੇ ਉੱਤੇ ਬੈਰੀਅਰ ਲੱਗਿਆ, ਉਹਨੇ ਦੇਖਿਆ ਨਹੀਂ ਉੱਪਰ ਤੇ ਉਹਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜੀ।
ਕਿੰਨੇ ਬੰਦੇ ਜ਼ਖਮੀ ਹੋਏ?
ਲਗਭਗ 7-8 ਦੀ ਮਾਮੂਲੀ ਝਰੀਟਾਂ ਜਿਹੀਆਂ ਲੱਗੀਆਂ ਨੇਗੀਆਂ, ਇੱਕ ਬੰਦੇ ਦੇ ਲੱਤ 'ਤੇ ਫ੍ਰੈਕਚਰ ਹੈਗਾ।
ਉਹ ਸਾਡੇ ਪਾਸ ਐਮਰਜੈਂਸੀ ਦੇ ਵਿੱਚ ਆਏ ਨੇ। ਇਹਦੀ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਜਾਰੀ ਕਰ ਦਿੱਤੀ ਹੈ, ਰੁੱਕਾ ਕੱਟ ਕੇ ਉਹਨਾਂ ਨੂੰ ਭੇਜ ਦਿੱਤਾ ਹੈ।
ਕੋਈ ਮੇਜਰ ਇੰਜਰਡ ਹੋਏ ਵਿੱਚ?
ਅਜੇ ਸਾਰੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਐਕਸ-ਰੇਜ਼ ਤੇ ਸਿਟੀ ਸਕੈਨਸ ਪੈਂਡਿੰਗ ਨੇ।
ਸਾਨੂੰ ਅੱਜ ਸਵੇਰ ਇਤਲਾਹ ਮਿਲੀ ਸੀ ਵੀ ਕੋਈ ਬੱਸ ਦਾ ਐਕਸੀਡੈਂਟ ਹੋ ਗਿਆ, ਕਾਫੀ ਸਵਾਰੀਆਂ ਜਿਹੜੀਆਂ ਸੱਟਾਂ ਲੱਗੀਆਂ ਉਹਨਾਂ ਦੇ। ਉਹ ਜਾ ਕੇ ਪਤਾ ਕਰਿਆ ਮੌਕੇ ਤੋਂ ਬੱਸ ਤੋਂ ਡਰਾਈਵਰ ਭਜਾ ਕੇ ਲੈ ਗਿਆ ਸੀ। ਇਹ ਵੱਖ-ਵੱਖ ਪਿੰਡਾਂ ਤੋਂ ਸਰਸਾ ਪ੍ਰੇਮੀ ਸਵਾਰੀ ਲਿਜਾ ਕੇ ਇਹ ਸਰਸੇ ਨੂੰ ਜਾ ਰਹੇ ਸੀ, ਉੱਥੇ ਕੋਈ ਇਹਨਾਂ ਦਾ ਕੋਈ ਪ੍ਰੋਗਰਾਮ ਹੈ। ਉਹ ਦਾਣਾ ਮੰਡੀ ਦੇ ਗੇਟ ਤੇ ਉਹ ਇੱਕ ਲੱਗਿਆ ਹੋਇਆ ਬੀਮ, ਉਧਰ ਹੈਵੀ ਸਵਾਰੀ ਵਾਸਤੇ ਬੰਦ ਕੀਤਾ ਹੋਇਆ, ਇਹਨੇ ਧਿਆਨ ਨਹੀਂ ਕੀਤਾ ਡਰਾਈਵਰ ਨੇ, ਉਹ ਬੀਮ ਦੇ ਵਿੱਚ ਬੱਸ ਮਾਰੀ, ਉਹਦੇ ਨਾਲ 28 ਕੁ ਸਵਾਰੀਆਂ ਜ਼ਖਮੀ ਹੋ ਗਈਆਂ। ਬਾਕੀ ਪੜਤਾਲ ਕਰਕੇ ਅਸੀਂ ਕਾਰਵਾਈ ਕਰਦੇ ਹਾਂ, ਇਸ ਤਰ੍ਹਾਂ ਕੋਈ ਪਤਾ ਲੱਗੂ ਜਾਂ ਕੋਈ ਬਿਆਨ ਦਰਜ ਕਰ ਲਗਾਉਂਗਾ ਸਾਡੇ ਕੋਲ।